ਸਮਝਾਉਣ ਲੱਗ ਪਏ, ਉਹ ਕਹਿੰਦੇ ਨਹੀਂ, ਅਸੀਂ ਬਹਿਸ ਬਸਾਈ ਕਰਨ ਲੱਗ ਪਏ। ਤੇ ਉਹਨਾਂ ਨੇ ਆ ਕੇ ਸਰ, ਮੇਰੀ ਵਾਈਫ ਬੋਲਦੇ ਪਏ ਸੀਗੇ, ਤੇ ਉਹਨਾਂ ਨੇ ਥੱਪੜ ਮਾਰਿਆ। ਤੇ ਉਹਨਾਂ ਨੇ ਥੱਪੜ ਮਾਰਿਆ ਤੇ ਸਾਡੀ ਹੱਥਾਪਾਈ ਹੋ ਗਈ ਤੇ ਉਹਨਾਂ ਨੇ 25-30 ਜਣੇ ਮੈਨੂੰ ਪੈ ਗਏ। ਮੈਨੂੰ ਕੋਈ ਨਹੀਂ ਪਤਾ ਲੱਗਾ, ਉਹਨੇ ਮੇਰੇ ਦਾਤਰ ਮਾਰੇ, ਮੇਰੇ ਮਤਲਬ ਕਿ ਬਹੁਤ ਕੁਝ ਮਾਰਿਆ, ਮੈਨੂੰ ਸਮਝ ਨਹੀਂ ਆਈ।
ਕੁੱਤੇ ਪਿੱਛੇ ਹੋਈ ਸੀ, ਅਸੀਂ ਬਾਹਰੋਂ ਆਂਦੇ ਪਏ ਸੀ ਤੇ ਉਹਨੇ ਸਾਡੇ ਮੁੰਡੇ ਨੂੰ ਕੁੱਤੇ ਨੇ ਪੈਰ ਫੜ ਲਿਆ ਸੀਗਾ। ਅਸੀਂ ਛੁਡਾਉਣ ਲੱਗੇ, ਉਹ ਸਾਡੇ ਮੁੰਡੇ ਦੇ ਪੈਰ ਤੇ ਖਰੋਚ ਆ ਗਈ, ਨਹੁੰ ਮਾਰਤਾ ਕੁੱਤੇ ਨੇ। ਅਸੀਂ ਇਹਨਾਂ ਨੂੰ ਕਿਹਾ ਕਿ ਆਪਣਾ ਕੁੱਤਾ ਫੜ ਕੇ ਰੱਖਾ ਕਰੋ ਤੇ ਉਹ ਕਹਿ ਰਹੇ ਅਸੀਂ ਨਹੀਂ ਫੜਨਾ, ਅਸੀਂ ਇੱਦਾਂ ਹੀ ਛੱਡੇ ਰੱਖਣਾ ਕੁੱਤਾ। ਤੇ ਮੇਰੇ ਸੱਸ ਸਸੁਰ ਵਗੈਰਾ, ਹਸਬੈਂਡ ਵਗੈਰਾ ਸਭ ਆਏ ਤੇ ਇਹ ਨਾ ਹਾਥਾਪਾਈ ਕਰਨ ਲੱਗੇ।
ਸਰ, ਇੱਕ ਕੁੱਤੇ ਨੂੰ ਲੈ ਕੇ ਮਾਮਲਾ ਹੋਇਆ। ਇੱਕ ਅਵਾਰਾ ਕੁੱਤਾ ਸੀਗਾ, ਸਾਡੀ ਗਲੀ ਵਿੱਚ ਘੁੰਮਦਾ ਸੀ। ਜਿਹੜੇ ਉਹ ਸਾਡੇ ਸਾਹਮਣੇ ਵਾਲੇ ਗਵਾਂਢੀ ਉਹਨੂੰ ਰੋਟੀ ਰੋਟੀ ਪਾਉਂਦੇ ਸੀਗੇ ਤੇ ਸਾਰਿਆਂ ਨੂੰ ਨਾ ਵੱਢਦਾ ਫਿਰਦਾ ਸੀਗਾ। ਅਸੀਂ ਕਿਹਾ ਜੇ ਤੁਸੀਂ ਇਹਨੂੰ ਰੱਖਣਾ ਵਾ, ਇਹਨੂੰ ਸੰਗਲੀ ਪਾ ਕੇ ਤੁਸੀਂ ਰੱਖਿਆ ਕਰੋ। ਕਹਿੰਦੇ ਨਹੀਂ, ਅਸੀਂ ਇਹਨੂੰ ਖੁੱਲ੍ਹਾ ਹੀ ਛੱਡਣਾ ਵਾ ਇੱਦਾਂ।
ਇਹਨਾਂ ਨੇ ਕੁੱਤਾ ਰੱਖਿਆ ਹੋਇਆ ਤੇ ਮੈਂ ਕਿਹਾ ਇਹਨੂੰ ਬੰਨ੍ਹ ਕੇ ਰੱਖੋ। ਕਹਿੰਦੇ ਅਸੀਂ ਨਹੀਂ ਬੰਨ੍ਹਣਾ, ਜਾਓ। ਇਹ ਗਵਾਂਢੀ ਆ ਸਾਡੇ ਸਾਹਮਣੇ ਰਹਿੰਦੇ। ਕਹਿੰਦੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਅਸੀਂ ਕੁੱਤਾ ਨਹੀਂ ਬੰਨ੍ਹਣਾ, ਜੋ ਕਰਨਾ। ਮੈਂ ਜਦੋਂ ਸਮਝਾਣ ਗਿਆ, ਮੈਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੇਰਾ ਭਰਾ ਆਇਆ, ਇਹ ਤੇਜ਼ ਹਥਿਆਰ ਲੈ ਕੇ ਆਏ, ਡੰਡੇ ਲੈ ਕੇ ਆਏ, ਇਹਨਾਂ ਨੇ ਬਹੁਤ ਕੁੱਟਿਆ ਮੈਨੂੰ।
ਬਾਅਦ ਅਸੀਂ ਉਹਨਾਂ ਨੂੰ ਬੋਲਣ ਲੱਗ ਪਏ ਸੀਗੇ ਕਿ ਤੁਸੀਂ ਆਪਣਾ ਕੁੱਤਾ ਪਕੜ ਕੇ ਰੱਖਿਆ ਸੀ, ਬਾਂਧ ਕੇ ਰੱਖਿਆ ਕਰੋ। ਤੇ ਉਹ ਸਾਨੂੰ ਕਹਿੰਦੇ ਕਿ ਜਾਓ, ਤੁਸੀਂ ਕਰ ਲਓ ਜੋ ਕਰਨਾ ਵਾ, ਅਸੀਂ ਕੁਛ ਨਹੀਂ, ਅਸੀਂ ਨੇ ਨਹੀਂ ਬਾਂਧ ਕੇ ਰੱਖਣਾ, ਅਸੀਂ ਨੇ ਇੱਦਾਂ ਹੀ ਰੱਖਣਾ ਵਾ। ਸਾਨੂੰ ਇੱਦਾਂ ਸਾਡੇ ਉੱਪਰ ਹਮਲਾ ਕੀ ਕਰਨੇ ਲੱਗ ਪਏ ਤਾਂ ਮੇਰੇ ਸਸੁਰ ਆ ਗਏ ਸੀ, ਸੱਸ ਸਸੁਰ ਆ ਗਏ ਸੀਗੇ ਤੇ ਉਹਨਾਂ ਨੂੰ ਵੀ ਉਹਨਾਂ ਨੇ ਬਹੁਤ ਕੁੱਟਿਆ ਸੀ।
ਮਨੀਸ਼ਾ।
ਇਹ ਕੀ ਗੱਲ ਹੋਈ ਸਾਰੀ?
ਕੁੱਤੇ ਪਿੱਛੇ ਹੋਈ ਸੀ, ਅਸੀਂ ਬਾਹਰੋਂ ਆਂਦੇ ਪਏ ਸੀ ਤੇ ਉਹਨੇ ਸਾਡੇ ਮੁੰਡੇ ਨੂੰ ਕੁੱਤੇ ਨੇ ਪੈਰ ਫੜ ਲਿਆ ਸੀਗਾ। ਅਸੀਂ ਛੁਡਾਉਣ ਲੱਗੇ, ਉਹ ਸਾਡੇ ਮੁੰਡੇ ਦੇ ਪੈਰ ਤੇ ਖਰੋਚ ਆ ਗਈ, ਨਹੁੰ ਮਾਰਤਾ ਕੁੱਤੇ ਨੇ। ਅਸੀਂ ਇਹਨਾਂ ਨੂੰ ਕਿਹਾ ਕਿ ਆਪਣਾ ਕੁੱਤਾ ਫੜ ਕੇ ਰੱਖਾ ਕਰੋ ਤੇ ਉਹ ਕਹਿ ਰਹੇ ਅਸੀਂ ਨਹੀਂ ਫੜਨਾ, ਅਸੀਂ ਇੱਦਾਂ ਹੀ ਛੱਡੇ ਰੱਖਣਾ ਕੁੱਤਾ। ਤੇ ਮੇਰੇ ਸੱਸ ਸਸੁਰ ਵਗੈਰਾ, ਹਸਬੈਂਡ ਵਗੈਰਾ ਸਭ ਆਏ ਤੇ ਇਹ ਨਾ ਹਾਥਾਪਾਈ ਕਰਨ ਲੱਗੇ, उन सबको मारने लगे। ਤੇ मेरे पति हैंडीकैप है, मैं बीच में छुड़ान गई तो उसने मेरे को हाथ भी छोड़ा मेरे ऊपर, तो मैंने बैड टच किया उन्होंने। ਤੇ ਅਸੀਂ ਬੋਲਿਆ ਤੇ ਉਹਨਾਂ ਨੇ सामने से मेरे देवर वगैरह सब पे हाथ वगैरह उठाए।
ਇਹ ਲੜਾਈ ਜਿਹੜੀ ਹੈ ਬਹੁਤ ਵੱਧ ਗਈ ਸੀ?
ਹਾਂਜੀ, ਬਹੁਤ ਜ਼ਿਆਦਾ। ਉਹਨਾਂ ਨੇ ਈਟ ਵਗੈਰਾ ਵੀ ਮਾਰੀ ਹੈ ਸਾਡੇ ਘਰ में, ਸਾਰੀ ਚੀਜ਼ें ਵੀ ਤੋੜਾ ਫੋੜੀ ਕੀਤੀ ਹੈ ਸਾਡੀ, ਉਹਨਾਂ ਨੇ ਬਹੁਤ ਨੁਕਸਾਨ ਕੀਤਾ।
ਮੰਗ ਕੀ ਕਰਦੇ ਹੋ ਤੁਸੀਂ?
ਅਸੀਂ ਇਨਸਾਫ ਮੰਗਦੇ ਹਾਂ।
ਪੁਲਿਸ ਨੂੰ ਕੰਪਲੇਂਟ?
ਹਾਂਜੀ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈ ਅਭੀ।
ਹਾਂਜੀ ਭਾਜੀ, ਕੀ ਨਾਮ ਆਪਣਾ?
ਭਾਈ, ਸਾਹਿਲ ਕੁਮਾਰ ਮੇਰਾ ਨਾਮ ਹੈ।
ਹਾਂਜੀ।
ਸਾਹਿਲ ਕੁਮਾਰ ਨਾਮ ਹੈ।
ਇਹ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਸੀਨਪੁਰਾ ਮੁਹੱਲੇ ਦੇ ਜੀ।
ਠੀਕ ਹੈ, ਇਹ ਕੀ ਮਾਮਲਾ ਸਾਰਾ?
ਸਰ, ਇੱਕ ਕੁੱਤੇ ਨੂੰ ਲੈ ਕੇ ਮਾਮਲਾ ਹੋਇਆ। ਇੱਕ ਅਵਾਰਾ ਕੁੱਤਾ ਸੀਗਾ, ਸਾਡੀ ਗਲੀ ਵਿੱਚ ਘੁੰਮਦਾ ਸੀ। ਜਿਹੜੇ ਉਹ ਸਾਡੇ ਸਾਹਮਣੇ ਵਾਲੇ ਗਵਾਂਢੀ ਉਹਨੂੰ ਰੋਟੀ ਰੋਟੀ ਪਾਉਂਦੇ ਸੀਗੇ ਤੇ ਸਾਰਿਆਂ ਨੂੰ ਨਾ ਵੱਢਦਾ ਫਿਰਦਾ ਸੀਗਾ। ਅਸੀਂ ਕਿਹਾ ਜੇ ਤੁਸੀਂ ਇਹਨੂੰ ਰੱਖਣਾ ਵਾ, ਇਹਨੂੰ ਸੰਗਲੀ ਪਾ ਕੇ ਤੁਸੀਂ ਰੱਖਿਆ ਕਰੋ। ਕਹਿੰਦੇ ਨਹੀਂ, ਅਸੀਂ ਇਹਨੂੰ ਖੁੱਲ੍ਹਾ ਹੀ ਛੱਡਣਾ ਵਾ ਇੱਦਾਂ। ਇਸ ਗੱਲ ਤੋਂ ਰਾਤੀ ਅਸੀਂ ਕੀ ਨਾਮ ਸਾਡੇ ਬਾਹਰ ਜਾ ਰਹੇ ਸੀਗੇ ਤੇ ਉਹ ਕੁੱਤਾ ਦੁਬਾਰਾ ਸਾਡੇ ਪਿੱਛੇ ਪੈ ਗਿਆ ਜੀ। ਉਹਨੇ ਸਾਡੇ ਕਾਕੇ ਦੇ ਪੈਰ ਤੇ ਨਹੁੰ ਵੀ ਮਾਰਿਆ ਤੇ ਉਹਨੂੰ ਅਸੀਂ ਸਮਝਾਉਣ ਲੱਗ ਪਏ। ਉਹ ਕਹਿੰਦੇ ਨਹੀਂ, ਅਸੀਂ ਬਹਿਸ ਬਸਾਈ ਕਰਨ ਲੱਗ ਪਏ ਤੇ ਉਹਨਾਂ ਨੇ ਆ ਕੇ ਸਰ ਮੇਰੀ ਵਾਈਫ ਬੋਲਦੇ ਪਏ ਸੀਗੇ ਤੇ ਉਹਨਾਂ ਨੇ ਥੱਪੜ ਮਾਰਿਆ। ਉਹਨਾਂ ਨੇ ਥੱਪੜ ਮਾਰਿਆ ਤੇ ਸਾਡੀ ਹੱਥਾਂ ਪਾਈ ਹੋ ਗਏ ਤੇ ਉਹਨਾਂ ਨੇ 25-30 ਜਣੇ ਮੈਨੂੰ ਪੈ ਗਏ। ਮੈਨੂੰ ਕੋਈ ਨਹੀਂ ਪਤਾ ਲੱਗਾ। ਉਹਨੇ ਮੇਰੇ ਦਾਤਰ ਮਾਰੇ, ਮੇਰੇ ਮਤਲਬ ਕਿ ਬਹੁਤ ਕੁਝ ਮਾਰਿਆ, ਮੈਨੂੰ ਸਮਝ ਨਹੀਂ ਆਈ। ਮੇਰੇ ਅੱਖਾਂ ਮੂਹਰੇ ਅੰਧੇਰਾ ਆ ਗਿਆ, ਮੈਨੂੰ ਕੁਝ ਦਿਖਦਾ ਨਹੀਂ ਪਿਆ ਸੀਗਾ।
ਉਹ ਤੁਹਾਡੇ ਗੁਆਂਢੀ ਆ? ਕੀ ਨਾਮ ਕੀ ਉਹਨਾਂ ਦਾ?
ਹਾਂਜੀ, ਗੁਆਂਢੀ ਆ ਜੀ। ਹੁਣ ਇੱਕ ਦਾ ਨਾਮ ਸੋਨੂ ਆ ਜੀ, ਇੱਕ ਦਾ ਨਾਮ ਰਵੀ ਆ, ਇੱਕ ਦਾ ਨਾਮ ਵਿਜੇ ਆ ਜੀ ਤੇ ਉਹਨਾਂ ਦਾ ਇੱਕ ਛੋਟਾ ਮੁੰਡਾ ਵਾ ਸੋਨੂ ਦਾ ਹਨੀ, ਤੇ ਇੱਕ ਹੈਪੀ ਨਾਮ ਆ ਤੇ ਉਹਨਾਂ ਦਾ ਜੀਜਾ ਵਾ ਸਾਹਿਬ, ਸਾਹਿਬ ਨਾਮ ਆ ਉਹਦਾ ਜੀਜੇ ਦਾ। ਹਾਂਜੀ, ਉਹ ਆ ਜੀ।
ਤੇ ਇਸ ਸੰਬੰਧ ਵਿੱਚ ਤੁਸੀਂ ਪੁਲਿਸ ਕੰਪਲੇਂਟ ਕੀਤੀ?
ਹਾਂਜੀ ਸਰ, ਕੀਤੀ।
ਹਾਂ, ਤੇ ਪੁਲਿਸ ਨੇ ਕਿਹਾ?
ਹਾਂਜੀ। ਪੁਲਿਸ ਨੇ ਹਲੇ ਤੱਕ ਕੋਈ ਮਤਲਬ ਕਿ ਕੋਈ ਕਾਰਵਾਈ ਨਹੀਂ ਕੀਤੀ ਹਲੇ ਤੱਕ। ਮੈਂ ਕੱਲ ਰਾਤ ਦਾ ਦਾਖਲ ਪਿਆ ਹਸਪੀਟਲ ਹਲੇ ਤੱਕ।
ਹਾਂ, ਹੁਣ ਮੰਗ ਕੀ ਕਰਦੇ ਹੋ?
ਮੰਗ ਆਪਾਂ ਨੂੰ ਇਨਸਾਫ ਚਾਹੀਦਾ ਜੀ।
ਹਾਂ।
ਆਪਾਂ ਨੂੰ ਪਰਚਾ ਦਿੱਤਾ ਵਾ ਜੀ, ਆਪਾਂ ਹਲੇ ਤੱਕ ਆਪਣੀ ਕੋਈ ਉਹ ਨਹੀਂ ਹੋਈ, ਪੈਰਵਾਈ ਨਹੀਂ ਹੋਈ ਜੀ ਆਪਣੀ, ਤੇ ਆਪਣੀ ਹਲੇ ਤੱਕ ਕੁਝ ਗੱਲ ਸੁਣਵਾਈ ਨਹੀਂ ਹੋ ਰਹੀ ਜੀ।
ਹਾਂ। ਹਾਂ। ਹਾਂ।
ਹਾਂਜੀ ਜੀ।
ਇਹ ਕਿੰਨੇ ਜਾਣੇ ਸੀਗੇ ਟੋਟਲ?
ਇਹ ਕਮ ਸੇ ਕਮ 25-30 ਜਾਣੇ ਸੀਗੇ ਜੀ। ਮੈਨੂੰ ਸਾਰੇ ਪੈ ਗਏ, ਇਹਨਾਂ ਦੇ ਭਰਾ ਭਰੂ ਜਿੰਨੇ ਸਾਰੇ ਇਕੱਠੇ ਰਹਿੰਦੇ, ਬਾਕੀ ਬਾਹਰੋਂ ਵੀ ਇਹਨਾਂ ਨੇ ਸੱਦੇ ਹੋਏ ਸੀ।
ਹਾਂ।
ਮੈਨੂੰ ਸਾਰੇ ਪੈ ਗਏ ਇੱਕੋ ਦਮ। ਮੈਨੂੰ ਰਿਸ਼ਤੇਦਾਰ ਆਏ ਹੋਏ ਹੋਏ ਨੇ। ਉਹ
ਇਹਦੇ ਵਿੱਚ ਕੋਈ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਵੀ ਹੈ?
ਸੀਸੀਟੀਵੀ ਫੋਟੋ ਹੈਗੀ ਹੈ ਜੀ, ਹਾਂਜੀ।
ਮੇਰਾ ਨਾਮ ਸਚਿਨ ਕੁਮਾਰ ਹੈ ਜੀ।
ਠੀਕ ਹੈ, ਇਹ ਤੁਹਾਡੇ ਕੀ ਲੱਗਦੇ ਆ?
ਇਹ ਮੇਰਾ ਛੋਟਾ ਬ੍ਰਦਰ ਹੈ ਜੀ।
ਤੇ ਕੀ ਗੱਲ ਹੋਈ?
ਗੱਲ ਏਦਾਂ ਸਰ ਜੀ, ਸਾਡੇ ਮਹੱਲੇ 'ਚ ਇੱਕ ਗਵਾਂਢੀਆਂ ਨੇ ਅਵਾਰਾ ਕੁੱਤਾ ਰੱਖਿਆ। ਅਸੀਂ ਉਹ ਦੰਦੀਆਂ ਵੱਢਦਾ। ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਕੁੱਤਾ ਰੱਖਿਆ ਵਾ, ਇਹਨੂੰ ਸੰਗਲੀ ਸੁੰਗਲੀ ਬੰਨ੍ਹ ਕੇ ਰੱਖੋ। ਪਿਛਲੇ 1.5 ਸਾਲਾਂ ਤੋਂ ਕੁੱਤਾ ਰੱਖੀ ਫਿਰਦੇ। ਮੈਂ ਉਹਨਾਂ ਨੂੰ ਚਾਰ ਵਾਰ ਵੀ ਕਹਿਤਾ ਕਿ ਕੁੱਤਾ ਸੰਭਾਲ ਕੇ ਰੱਖੋ, ਦੰਦੀਆਂ ਵੱਢਦਾ। ਇੱਥੋਂ ਤੱਕ ਕਿ ਮਹੱਲੇ 'ਚ ਇੱਕ ਬੱਚੇ ਤੇ ਦੰਦੀ ਵੱਢ ਵੀ ਚੁੱਕਿਆ ਵਾ। ਉਹਨਾਂ ਨੇ ਟੀਕੇ ਟੂਕੇ ਲਗਵਾਏ ਉਹਨੂੰ ਤੇ ਉਹਨਾਂ ਨੇ ਰਾਜੀਨਾਮਾ ਕਰ ਲਿਆ। ਮੈਂ ਇਹਨਾਂ ਨੂੰ ਚਾਰ ਵਾਰੀ ਸਮਝਾਤਾ। ਮੇਰਾ ਛੋਟਾ ਬੱਚਾ 3 ਸਾਲ ਦਾ, ਮੇਰੀ ਵਾਈਫ, ਅਸੀਂ ਬਾਜ਼ਾਰੋਂ ਕੱਲ ਰਾਤੀ 11 ਵਜੇ ਚੌਪਾਟੀ ਤੋਂ ਹੋ ਕੇ ਘਰੇ ਜਾ ਰਹੇ। ਬੱਚਾ ਮੇਰਾ ਕਹਿੰਦਾ, "ਪਾਪਾ, ਆਈਸਕ੍ਰੀਮ ਖਾਣੀ।" ਆਈਸਕ੍ਰੀਮ ਲੈ ਕੇ ਘਰੇ ਜਾਣ ਦੇ ਅਸੀਂ ਆਏ, ਪਿੱਛੋਂ ਇਹਨਾਂ ਦਾ ਕੁੱਤਾ ਆਇਆ, ਮੇਰੇ ਬੱਚੇ ਦੇ ਪੈਰ ਤੇ ਖਰੋਚ ਮਾਰਤੀ, ਠੀਕ ਆ, ਨਹੁੰ ਮਾਰਤਾ ਇਹਨਾਂ ਨੇ ਕੁੱਤੇ ਨੇ। ਤੇ ਇਹਨਾਂ ਨੇ ਕੁੱਤਾ ਰੱਖਿਆ ਹੋਇਆ ਤੇ ਮੈਂ ਕਿਹਾ ਇਹਨੂੰ ਬੰਨ੍ਹ ਕੇ ਰੱਖੋ।
ਕੁੱਤਾ ਇਹਨਾਂ ਨੂੰ ਰੱਖਿਆ?
ਕਹਿੰਦੇ ਅਸੀਂ ਨਹੀਂ ਬੰਨਣਾ, ਜਾਓ।
ਤੁਹਾਡੇ ਗੁਆਂਢੀ ਆ?
ਇਹ ਗਵਾਂਢੀ ਆ, ਸਾਡੇ ਸਾਹਮਣੇ ਰਹਿੰਦੇ। ਕਹਿੰਦੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਅਸੀਂ ਕੁੱਤਾ ਨਹੀਂ ਬੰਨਣਾ, ਜੋ ਕਰਨਾ। ਮੈਂ ਜਦੋਂ ਸਮਝਾਣ ਗਿਆ, ਮੈਨੂੰ ਇਹਨਾਂ ਨੇ ਫੜ ਕੇ ਕੁੱਟਿਆ। ਮੇਰਾ ਭਰਾ ਆਇਆ, ਇਹ ਤੇਜ਼ ਹਥਿਆਰ ਲੈ ਕੇ ਆਏ, ਡੰਡੇ ਲੈ ਕੇ ਆਏ, ਇਹਨਾਂ ਨੇ ਬਹੁਤ ਕੁੱਟਿਆ ਮੈਨੂੰ, ਮੇਰੇ ਭਰਾਵਾਂ ਨੂੰ, ਮੇਰੇ ਬਾਪ ਨੂੰ। ਸਾਡੇ ਵੀਡੀਓ ਦੇ ਵਿੱਚ ਵੀ ਆ, ਮਾਰ ਮਾਰ ਕੇ ਗੇਟ 'ਚ ਡਿੱਗੇ ਆ, ਸਾਰਾ ਟੱਬਰ ਪੈ ਗਿਆ ਇਹਨਾਂ ਦੇ ਨਾਲ। 8-10 ਬੰਦੇ ਔਰ ਕੁਝ ਅਣਪਛਾਤੇ ਬੰਦੇ ਬੁਲਾਏ ਇਹਨਾਂ ਨੇ ਬਾਹਰੋਂ, ਜਿਹੜੇ ਤੇਜ਼ ਹਥਿਆਰ ਲੈ ਕੇ ਨਾਲ ਤੁਰੇ ਫਿਰਦੇ ਸੀਗੇ ਇਹਨਾਂ ਦੇ। ਮੈਂ ਪੀਐਨਬੀ ਬੈਂਕ 'ਚ ਜੌਬ ਕਰਦਾ। ਮੈਨੂੰ ਕਹਿੰਦੇ ਅਸੀਂ ਤੁਹਾਡੇ ਖਿਲਾਫ ਪਰਚਾ ਦੇਣਾ ਤੇ ਤੇਰੀ ਨੌਕਰੀ ਅਸੀਂ ਖਾਣੀ ਆ। ਉੱਤੋਂ ਮੈਨੂੰ ਇਹ ਡਰਾਵੇ ਦਿੰਦੇ, ਐਮਸੀਆਂ ਦੇ ਫੋਨ ਕਰਾਉਣ ਡੇ ਆ, ਸਾਨੂੰ ਡਰਾਵੇ ਪਾਉਂਦੇ ਕਿ ਰਾਜੀਨਾਮਾ ਕਰੋ। ਸਾਨੂੰ ਇਹੀ ਕਹਿੰਦੇ। ਮੈਂ ਕਿਹਾ ਅਸੀਂ ਰਾਜੀਨਾਮਾ ਨਹੀਂ ਕਰਨਾ।
ਤੇ ਤੁਸੀਂ
ਮੈਂ ਹੈਂਡੀਕੈਪ ਆ ਸਰ, ਇਹਨਾਂ ਨੇ ਮੈਨੂੰ ਬਹੁਤ ਕੁੱਟਿਆ। 50% ਹੈਂਡੀਕੈਪ। ਇਹਨਾਂ ਨੂੰ ਮਾਰ ਮਾਰ ਕੇ ਇਹਨਾਂ ਨੇ ਡੰਡੇ, ਤੇਜ਼ ਹਥਿਆਰ, ਭਰਾ ਦੀਆਂ ਉਂਗਲਾਂ ਤੋੜਤੀਆਂ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਹੈ, ਸਾਨੂੰ ਇਨਸਾਫ ਚਾਹੀਦਾ। ਅਸੀਂ ਇਹਨਾਂ ਨੂੰ ਸਜ਼ਾ ਦਿਲਾਣੀ ਚਾਹੁੰਦੇ ਆ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਠੀਕ ਹੈ ਸਰ ਜੀ।
ਮੇਰਾ ਦੀਕਸ਼ਾ ਨਾਮ ਹੈ।
ਠੀਕ ਆ, ਇਹ ਤੁਹਾਡੇ ਕੀ ਲੱਗਦੇ ਆ?
ਮੇਰੇ ਹਸਬੈਂਡ।
ਕੀ ਗੱਲ ਹੋ ਗਈ ਸੀ?
ਕੁਛ ਨਹੀਂ ਗੱਲ ਹੋਈ ਸੀ, ਕੁੱਤੇ ਨੂੰ ਲੈ ਕੇ ਅਸੀਂ ਆਂਦੇ ਪਏ ਸੀਗੇ ਤੇ ਕੁੱਤਾ ਸਾਡੇ ਬੱਚੇ ਦੇ ਮਗਰ ਪੈ ਗਿਆ ਸੀ, ਉਹਦੇ ਦੰਦੀ ਕੱਟ ਲਈ ਸੀਗੀ, ਨਹੁੰ ਮਾਰਦਾ ਸੀ ਉਹਦੇ ਪੈਰ।
ਕੁੱਤਾ ਹੈ ਕਿਹਦਾ ਵਾ?
ਹਾਂਜੀ।
ਕੁੱਤਾ ਕਿਹਦਾ ਵਾ ਇਹ?
ਉਹ ਸਾਡੇ ਗਵਾਂਢੀਆਂ ਦਾ ਵਾ, ਉੱਥੇ ਰਹਿੰਦਾ ਵਾ ਅਵਾਰਾ।
ਠੀਕ ਹੈ।
ਅਵਾਰਾ ਕੁੱਤਾ ਸੀਗਾ।
ਤਾਂ ਉਸ ਤੋਂ ਬਾਅਦ ਕੀ ਹੋਇਆ?
ਉਸਕੇ ਬਾਅਦ ਅਸੀਂ ਉਹਨਾਂ ਨੂੰ ਬੋਲਣ ਲੱਗ ਪਏ ਸੀਗੇ ਕਿ ਤੁਸੀਂ ਆਪਣਾ ਕੁੱਤਾ ਪਕੜ ਕੇ ਰੱਖਿਆ ਸੀ, ਬਾਂਧ ਕੇ ਰੱਖਿਆ ਕਰੋ, ਤੇ ਉਹ ਸਾਨੂੰ ਕਹਿੰਦੇ ਕਿ ਜਾਓ ਤੁਸੀਂ ਕਰ ਲਓ ਜੋ ਕਰਨਾ ਵਾ, ਅਸੀਂ ਕੁਛ ਨਹੀਂ, ਅਸੀਂ ਨੇ ਨਹੀਂ ਬਾਂਧ ਕੇ ਰੱਖਣਾ, ਅਸੀਂ ਨੇ ਇੱਦਾਂ ਹੀ ਰੱਖਣਾ ਵਾ। ਸਾਨੂੰ ਇੱਦਾਂ ਸਾਡੇ ਉੱਪਰ ਹਮਲਾ ਕੀ ਕਰਨੇ ਲੱਗ ਪਏ ਤਾਂ ਮੇਰੇ ਸਸੁਰ ਆ ਗਏ ਸੀ, ਸੱਸ ਸਸੁਰ ਆ ਗਏ ਸੀਗੇ ਤੇ ਉਹਨਾਂ ਨੂੰ ਵੀ ਉਹਨਾਂ ਨੇ ਬਹੁਤ ਕੁੱਟਿਆ ਸੀਗਾ।
ਤੁਹਾਨੂੰ ਵੀ ਕੁਝ ਕਿਹਾ ਉਹਨਾਂ ਨੇ?
ਹਾਂਜੀ, ਮੇਰੇ ਥੱਪੜ ਮਾਰਿਆ ਸੀ, ਨਾਲੇ ਮੇਰੀ ਚੈਸਟ 'ਤੇ ਹੱਥ ਮਾਰਿਆ ਸੀਗਾ, ਨਾਲੇ ਮੇਰੇ ਅਭੀ ਸਿਜ਼ੇਰੀਅਨ ਆਪਰੇਟ ਹੋਇਆ ਵਾ ਤੇ ਮੇਰੇ ਸਿਜ਼ੇਰੀਅਨ ਪੇਟ 'ਤੇ ਮੁੱਕੇ ਮਾਰੇ ਸੀਗੇ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਕੁਛ ਨਹੀਂ, ਅਸੀਂ।